ਇੱਕ ਸਰ, ਜਿਹੜੀ ਸਾਡੇ ਆਹ ਸੜਕ ਬਣੀ ਹੈ 18 ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ, ਅਸੀਂ ਰਿਟਨ 'ਚ ਵੀ ਪਾਤੀ B&RO ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ।
ਉਹ ਸਰ, ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਵੀ ਹੈ। ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ, ਪੈਸੇ ਨਹੀਂ ਦੇਣੇ ਉਹਨੂੰ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ।
ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ।
ਹਾਂ, ਹੋ ਜਾਏਗਾ ਸਰ, ਹੋ ਜਾਏਗਾ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ।
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ।
ਠੀਕ ਹੈ ਨਾ?
ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ, ਨਹੀਂ ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਅੱਗੇ ਅੱਗੇ ਕਰ ਨਹੀਂ। ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ, ਠੀਕ ਹੈ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ। ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ। ਠੀਕ ਹੈ ਸਰ। ਹਾਂਜੀ।
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ।
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜੇ
ਸਰ, ਜਿਹੜੀ ਸਾਡੀ ਇਹ ਸਪਲਾਈ ਤੁਹਾਨੂੰ ਦੱਸ ਵੀ ਦਿੱਤੀ, ਇਹ ਵੀ ਅਤੀ ਜ਼ਰੂਰੀ ਆ। ਇੱਕ ਸਰ, ਜਿਹੜੀ ਸਾਡੇ ਆਹ ਸੜਕ ਬਣੀ ਹੈ 18 ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ, ਅਸੀਂ ਰਿਟਨ 'ਚ ਵੀ ਪਾਤੀ B&RO ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ। ਆਹ ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। SDO ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਲੇਰਕੋਟਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ SDO sir ਨਾਲ ਗੱਲ ਕਰੀ ਮੈਂ, ਅੱਜ ਭੇਜਦੇ 3 ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ 'ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ
ਮੈਂ ਰਿਟਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ?
ਹਾਂ, ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ। ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ, ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ। ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ। ਸਰ, ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਗਰੰਟੀ ਲਈ ਹੋਈ, ਕੋਈ ਬੈਂਕ ਗਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ, ਪੈਸੇ ਨਹੀਂ ਦੇਣੇ ਉਹਨੂੰ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ।
ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ।
ਹਾਂ, ਹੋ ਜਾਏਗਾ ਸਰ, ਹੋ ਜਾਏਗਾ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ।
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ।
ਠੀਕ ਹੈ ਨਾ?
ਬਿਲਕੁਲ ਠੀਕ ਹੈ ਸਰ।
ਹੁਣ ਜੇ ਸੜਕ 'ਚ ਵੀ ਘਾਹ ਉੱਗੀ ਜਾਂਦਾ ਹੈ,
ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ ਵੀ ਲਿਆਂਦੀ ਹੈ, ਉਹਦੀ ਪੇਮੈਂਟਾਂ ਰੋਕ ਦਿੱਤੀਆਂ।
ਜੇ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ।
ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ।
ਹਾਂਜੀ ਹਾਂਜੀ ਸਰ।
ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ।
ਹਾਂ, ਬੁਲਾ ਲੈਂਦੇ ਹਾਂ।
ਸਾਰੇ ਪਿੰਡ ਦੇ ਸਾਹਮਣੇ।
ਠੀਕ ਹੈ ਸਰ, ਠੀਕ ਹੈ।
ਵੀਡੀਓ ਬਣਾਇਓ।
ਠੀਕ ਹੈ ਸਰ।
ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ। ਭਾਵੇਂ ਮੈਨੂੰ ਲੱਗਦਾ ਕੋਈ ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਆ ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਹਾਂ, ਉਹ ਚ ਦੇ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ।
ਉਹ ਤੇ ਕਿਹੜੇ ਕੁਝ ਪਾਇਆ ਉਹ ਚ? ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ।
ਬਿਲਕੁਲ ਠੀਕ ਹੈ ਸਰ।
ਵੀ ਜੇ ਐਦਾਂ ਕਰੋਗੇ ਤਾਂ ਫਿਰ ਸਾਡਾ ਕੋਈ ਲਿਹਾਜ਼ ਨਹੀਂ।
ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ।
ਮੈਨੂੰ 2 ਦਿਨਾਂ 'ਚ, 3 ਦਿਨਾਂ 'ਚ ਦੱਸੋ ਜੀ।
ਬਿਲਕੁਲ ਠੀਕ ਹੈ ਸਰ।